Tiwana Radio ਦੇ ਸਤਿਕਾਰਯੋਗ ਸਰੋਤੇ, ਇਸ ਵਕਤ ਆਪਣੇ ਨਾਲ ਡਾਕਟਰ ਪਿਆਰਾ ਲਾਲ ਗਰਗ ਸਾਹਿਬ ਜੁੜੇ ਨੇ ਤੇ ਇਸ ਦੌਰਾਨ ਥੋੜ੍ਹੀ ਦੇਰ ਕਾਲ ਨਹੀਂ ਲਵਾਂਗੇ। ਗਰਗ ਸਾਹਿਬ, ਸਵਾਗਤ ਹੈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸ਼ੁਕਰੀਆ ਜੀ ਬਹੁਤ ਬਹੁਤ।
ਸਤਿ ਸ਼੍ਰੀ ਅਕਾਲ ਗਰਗ ਸਾਹਿਬ, ਤੁਹਾਡਾ ਮੈਂ ਮੈਸੇਜ ਪੜ੍ਹਿਆ ਸੀ ਕਿ ਅੱਜ ਸ਼ਾਮ ਨੂੰ ਚੰਡੀਗੜ੍ਹ ਵਿਖੇ ਸੈਕਟਰ ਸਤਾਰਾਂ ਵਿਖੇ ਜਿਹੜਾ ਤੁਸੀਂ ਹਮਖਿਆਲ ਲੋਕ ਮਾਲਵਿੰਦਰ ਸਿੰਘ ਮਾਲੀ ਦੀ ਰਿਹਾਈ ਨੂੰ ਲੈ ਕੇ ਇਕੱਠੇ ਹੋ ਰਹੇ ਹੋ, ਕੱਲ੍ਹ ਵੀ ਪ੍ਰੈਸ ਕਾਨਫਰੰਸ ਕੀਤੀ, ਕੀ ਕਹਿਣਾ ਚਾਹੋਗੇ ਉਸ ਇਕੱਤਰਤਾ ਬਾਰੇ? ਅੱਜ ਪੰਜ ਵਜੇ ਰੱਖੀ ਗਈ ਹੈ ਜੀ।
ਹਾਂਜੀ ਟਿਵਾਣਾ ਸਾਹਿਬ, ਉਹ ਇਕੱਤਰਤਾ ਤੇ ਸਾਨੂੰ ਤਾਂ ਸੀਗਾ ਵੀ ਸ਼ਾਇਦ ਚੰਡੀਗੜ੍ਹ 'ਚ ਅਸੀਂ ਪੰਜਾਹ ਸੱਠ ਸੌ ਬੰਦਾ ਇਕੱਠਾ ਹੁੰਦੇ ਹਾਂ ਆਮ ਤੌਰ ਤੇ ਜਦ ਵੀ ਕੋਈ ਜਮਹੂਰੀ ਮਾਮਲਾ ਹੋਵੇ, ਪਰ ਕੱਲ੍ਹ ਜਿੰਨੇ ਮੈਸੇਜ, ਜਿੰਨੇ ਲੋਕਾਂ ਨੇ ਆਪੇ ਬਣਾ ਬਣਾ ਕੇ ਮੈਸੇਜ WhatsApp ਤੇ ਪਾਏ ਨੇ, ਉਹ ਤੋਂ ਲੱਗਦਾ ਵੀ ਲੋਕਾਂ ਦੇ ਵਿੱਚ ਕਾਫੀ ਰੋਹ ਹੈ ਇਸ ਮਾਮਲੇ ਦੇ ਬਾਰੇ ਜੋ ਕੁਝ ਹੋਇਆ।
ਹਾਂ ਹੂੰ ਹੂੰ ਜੀ।
ਤੇ ਕਿੰਨੀ ਮੈਸੇਜ ਮੇਰੇ ਆਪਣੇ ਮੇਰੇ ਫੋਨ ਤੇ ਆਉਂਦੇ ਰਹੇ, ਕਿਸੇ ਨੇ ਆਪੇ ਡਿਜ਼ਾਈਨ ਕਰ ਕਰਕੇ ਪਾਏ ਹੋਏ ਨੇ।
ਜੀ।
ਸੋ ਉਹ ਇਹ ਮਾਮਲਾ ਕੱਲੀ ਰਿਹਾਈ ਦਾ ਨਹੀਂ, ਮਾਮਲਾ ਕੇਸ ਵਿਡਰਾ ਕਰਨ ਦਾ, ਜਮਹੂਰੀ ਹੱਕਾਂ ਦਾ, ਸਾਡਾ ਬੋਲਣ ਦਾ ਇੱਕ ਹੱਕ ਹੈ।
ਹੂੰ ਹੂੰ
ਉਸ ਹੱਕ ਦੇ ਉੱਤੇ ਹਰ ਇੱਕ ਇਨਸਾਨ ਦਾ ਇੱਕ ਬੋਲਣ ਦਾ ਹੱਕ ਹੈ। ਤੇ ਜਿਹੜਾ ਉਹਨੇ ਐਫ ਆਈ ਆਰ ਦਰਜ ਕਰਾਈ ਹੈ, ਜਿਹੜਾ ਬੰਦਾ ਸ਼ਿਕਾਇਤ ਕਰਦਾ ਉਹ ਇਹਨਾਂ ਦਾ ਗੌ ਰਕਸ਼ਕ ਹੈ, ਗੌ ਰਕਸ਼ਕ ਕਮਿਸ਼ਨ ਦਾ ਉਹ ਨੋਮੀਨੇਟਡ ਮੈਂਬਰ ਹੈ, ਨਾਮਜ਼ਦ ਕਰਿਆ ਹੋਇਆ।
ਹੂੰ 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 ਅਮਿਤ ਜੈਨ ਹੂੰ
ਤੇ ਇਹਨਾਂ ਦਾ ਆਪਦਾ ਉਹ ਇਹਨਾਂ ਦੇ ਵਿੱਤ ਮੰਤਰੀ ਚੀਮਾ ਸਾਹਿਬ ਦੇ ਨਾਲ ਬੈਠਾ, ਵਾਰ-ਵਾਰ ਉਹਦੀਆਂ ਫੋਟੋਆਂ ਹੋਰ ਬੈਠ ਕੇ ਉਹਦੇ ਨਾਲ ਗੱਪਸ਼ਪ ਮਾਰ ਰਿਹਾ ਹੈ।
ਹੂੰ
ਤੇ ਇਹ ਵੀ ਕੋਈ ਵੱਡੀ ਗੱਲ ਨਹੀਂ ਵੀ ਇਹਨਾਂ ਦੇ ਆਪਸ ਵਿੱਚ ਸੀਐਮਸ਼ਿਪ ਦਾ ਰੌਲਾ ਪੈ ਰਿਹਾ ਸੀ ਵੀ ਜਦ ਕੇਜਰੀਵਾਲ ਜੀ ਬਾਹਰ ਆ ਗਏ ਤੇ ਕੋਈ ਸੀਐਮ ਹੀ ਨਾ ਬਦਲ ਦੇਣ, ਤੇ ਚੀਮਾ ਸਾਹਿਬ ਵੀ ਦੌੜ 'ਚ ਤਾਂ ਹੈਗੀ ਨੇ, ਤੇ ਉਹਦੇ ਵਿੱਚੋਂ ਵੀ ਕੋਈ ਉਹਨਾਂ ਨੇ ਕੇਜਰੀਵਾਲ ਦੀ ਚਮਚੀ ਮਾਰਨ ਵਾਸਤੇ ਇਹਨਾਂ ਦੋਹਾਂ ਦਾ ਆਪਸ ਵਿੱਚ ਇੱਕ ਜਿਹੜਾ, ਕਿਉਂਕਿ ਜਦ ਨਾ ਸਿਆਸਤ ਆਪਸ ਵਿੱਚ ਕੰਪੀਟੀਸ਼ਨ ਪੈਂਦੀ ਹੈ, ਕਹਿੰਦੇ ਜਦ ਝੋਟਾਂ ਦਾ ਭੇੜ ਹੁੰਦਾ ਉਦੋਂ ਫਸਲਾਂ ਸਫਰ ਕਰਦੀਆਂ ਨੇ।
ਹੂੰ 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 ਹੂੰ
ਇਹ ਭੇੜ ਇਹਨਾਂ ਦਾ ਆਪਦਾ ਉੱਪਰਲਾ ਆਪ ਵਾਲਿਆਂ ਦਾ ਹੈ ਤੇ ਲੋਕਾਂ ਨੂੰ ਫਿਰ ਤੰਗ ਕਰਕੇ ਕੇਜਰੀਵਾਲ ਦੀ ਚਮਚੀ ਮਾਰਨ ਚ ਅੱਗੇ ਵਧਣ ਚ ਜ਼ਿਆਦਾ ਔਖੇ ਮਤਲਬ ਆ ਰਹੇ ਨੇ। ਜਿਵੇਂ ਕੰਗਨਾ ਰਣੌਤ ਮੋਦੀ ਸਾਹਿਬ ਦੀ ਚਮਚੀ ਵਾਸਤੇ ਕੁਝ ਵੀ ਕਹਿ ਦਿੰਦੀ ਰਹਿੰਦੀ ਹੈ।
ਹੂੰ
ਤੇ ਉਹਦੇ ਵਿੱਚ ਇਸ ਨੇ ਜਿਹੜਾ ਕੁਛ ਐਫ ਆਈ ਆਰ ਚ ਲਿਖਾਇਆ, ਉਹ F I R the copy ਮੇਰੇ ਕੋਲ ਹੈ, ਮੈਂ ਪੜ੍ਹੀ ਹੈ।
ਹੂੰ ਹੂੰ
ਤੇ ਉਹ ਮਾਨਕ ਗੋਇਲ ਨੇ ਆਰ ਟੀ ਆਈ ਚ ਲਈ ਹੈ, ਇਹਨਾਂ ਨੇ ਤਾਂ ਉਂਝ ਦਿੱਤੀ ਨਹੀਂ ਸੀ।
ਹਾਂ, ਗੋਇਲ ਨੇ ਲਈ, ਮਾਨਕ ਜੀ ਨੇ।
ਤੇ
ਹੂੰ
ਹਾਂਜੀ, ਤੇ ਉਹ ਜਿਹੜੀ ਆਰ ਟੀ ਆਈ ਦੀ ਲਈ ਹੋਈ ਹੈ, ਉਹਦੇ ਵਿੱਚ ਉਹਨੇ ਸਿਰਫ ਇੱਕ ਲਾਈਨ ਹੈ ਜਿਹੜੀ ਉਹਨੇ, ਚਾਰ ਲਾਈਨਾਂ ਦਾ ਉਹਦਾ ਬਿਆਨ ਹੈ।
ਹੂੰ
ਉਹ ਕਹਿੰਦਾ ਹੈ ਵੀ ਮੈਂ ਇੱਕ YouTube channel ਤੇ ਪੰਜ ਵਜੇ ਇੱਕ ਸੁਣੀ ਹੈ ਵਾਰਤਾ, ਤੇ ਉਹਦੇ ਵਿੱਚ ਮਾਲੀ ਸਾਹਿਬ ਨੇ ਇਹ ਕਿਹਾ, ਮਾਲਵਿੰਦਰ ਸਿੰਘ ਮਾਲੀ ਨੇ ਸਾਡੇ ਦੇਵੀ ਦੇਵਤਿਆਂ ਦਾ ਸਿਆਸਤਦਾਨਾਂ ਨਾਲ ਬਰਾਬਰ ਖੜਾ ਕਰਤਾ, ਉਹਨੂੰ ਸਿਆਸਤਦਾਨ ਬਣਾਤਾ।
ਹੂੰ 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 ਹੂੰ
ਤੇ ਇਹਦੇ ਨਾਲ ਮੈਨੂੰ ਬੜੀ ਠੇਸ ਪਹੁੰਚੀ ਹੈ, ਹੋਰ ਹਿੰਦੂਆਂ ਨੂੰ ਵੀ ਬਹੁਤ ਠੇਸ ਪਹੁੰਚੀ ਹੈ।
ਹੂੰ ਹੂੰ
ਤੇ ਇਹ ਭਾਈਚਾਰਿਆਂ, ਇਹ ਸਾਡੇ ਭਾਵਨਾ ਨੂੰ ਠੇਸ ਪਹੁੰਚਾਉਣ ਦੇ ਕਾਰਨ ਇਹਦੇ ਉੱਤੇ ਕੇਸ ਕਰਿਆ ਜਾਵੇ।
ਹੂੰ ਹੂੰ।
ਹੁਣ ਉਹ ਹੋਰ ਹਿੰਦੂਆਂ ਨੂੰ ਠੇਸ ਪਹੁੰਚੀ ਨਹੀਂ ਪਹੁੰਚੀ, ਉਹ ਵੀ ਉਹਦੀ ਗਰੰਟੀ ਆਪ ਹੀ ਲਈ ਜਾਂਦਾ, ਕਿਉਂਕਿ ਆਪ ਹੀ ਉਹ ਰਕਸ਼ਕ ਬਣਿਆ ਹੋਇਆ।
ਹੂੰ ਹੂੰ।
ਉਹ ਕਹਿੰਦਾ ਵੀ ਉਹਨੇ, ਉਹ ਮੈਂ ਫਿਰ ਕਦੇ ਕਿਤੋਂ ਲੈ ਕੇ ਸੁਣੀ ਆਪ, ਮੈਂ ਨਹੀਂ ਪਹਿਲਾਂ ਸੁਣਿਆ ਹੋਇਆ ਸੀ ਐਵੇਂ ਕਹਾਂ।
ਹੂੰ ਹੂੰ ਹੂੰ।
ਤੇ ਉਹ ਸੁਣੀ, ਉਹਦੇ ਚ ਮਾਲੀ ਸਾਹਿਬ ਨੇ ਕਿਹਾ ਕਿ ਕੇਜਰੀਵਾਲ ਜੀ ਨੇ ਬਾਹਰ ਆ ਕੇ ਆਖਿਆ ਕਿ ਰਾਮ ਨੇ ਵੀ ਸੀਤਾ ਦੀ ਪ੍ਰੀਖਿਆ ਲਈ ਸੀ, ਅਗਨ ਪ੍ਰੀਖਿਆ ਲਈ ਸੀ,
ਹੂੰ ਹੂੰ।
ਤੇ ਜਦੋਂ ਰਾਵਣ ਦੀ ਕੈਦ ਚ ਆਈ ਸੀ ਜਾਣੀ ਵੀ ਇਹ ਕਹਿੰਦਾ ਵੀ ਹੁਣ ਮੇਰੀ ਵੀ ਅਗਨ ਪ੍ਰੀਖਿਆ ਲੈ ਲੈਣ।
ਹੂੰ। ਹੂੰ।
ਤੇ ਇਹ ਕਹਿੰਦੇ ਵੀ ਇਹ ਤਾਂ ਆਪਦੇ ਆਪ ਨੂੰ ਮਤਲਬ ਸੀਤਾ ਕਹਿ ਰਿਹਾ।
ਹੂੰ।
ਉਹਨਾਂ ਨੇ ਇਹ ਕਿਹਾ ਵੀ ਜਦ ਇਹ ਕਹਿੰਦੇ ਮੇਰੀ ਅਗਨ, ਰਾਮ ਤੇ ਸੀਤਾ ਦਾ ਨਾਮ ਤਾਂ ਕੇਜਰੀਵਾਲ ਨੇ ਲਿਆ ਨਾ, ਤੇ ਨਾਲ ਉਹਦੀ ਉਹਦਾ ਮੁਕਾਬਲਾ ਕਰਿਆ ਵੀ ਮੇਰੀ।
ਹੂੰ। ਹੂੰ ਹੂੰ।
ਫਿਰ ਇਹ ਜਿਹੜਾ ਗਊ ਰਕਸ਼ਕ ਹੈ, ਜਿਹੜਾ ਕੇਜਰੀਵਾਲ ਦੀ ਪਾਰਟੀ ਨੇ ਬਣਾਇਆ ਹੋਇਆ ਹੈ, ਇਹਨੂੰ ਕੇਜਰੀਵਾਲ ਤੇ ਇਤਰਾਜ਼ ਹੋਣਾ ਚਾਹੀਦਾ ਸੀ ਵੀ ਉਹਨੇ ਕਿਹਾ ਵੀ ਮੇਰੀ ਅਗਨ ਪ੍ਰੀਖਿਆ। ਦੂਜੀ ਲਊ ਕੌਣ ਪ੍ਰੀਖਿਆ? ਪ੍ਰੀਖਿਆ ਤਾਂ ਫਿਰ ਮੋਦੀ ਸਾਹਿਬ ਹੀ ਲੈਣਗੇ।
ਹੂੰ। ਹੂੰ।
ਕਿ ਮੋਦੀ ਸਾਹਿਬ ਕੀ ਹੋਏ ਪ੍ਰੀਖਿਆ ਲੈਣ ਵਾਲੇ? ਇਹ ਵੀ ਫਿਰ ਉਹਨੇ ਅੱਗੇ ਜਿਹੜੀ ਵੱਡੀ ਗੱਲ ਕਹੀ ਹੈ, ਜਿਹਦਾ ਇਹਨੇ ਉਲਟਾ ਅਰਥ ਕੱਢਿਆ, ਉਹ ਕਹਿਣ ਲੱਗਿਆ ਵੀ ਜਿਹੜਾ ਅੱਜ ਦਾ ਸਿਆਸਤਦਾਨ ਹੈ, ਇਹ ਆਪਦੇ ਆਪ ਨੂੰ ਇਹ ਰੱਬ ਦੇ ਦੂਤ ਕਹਿ ਰਹੇ ਨੇ,
ਹੂੰ। ਹੂੰ।
ਇਹ ਬਹੁਤ ਮਾੜੀ ਗੱਲ ਹੈ। ਇਹ ਰੱਬ ਦੇ ਦੂਤ ਨਹੀਂ ਕਹਿਣਾ ਚਾਹੀਦਾ, ਇਹ ਸਿਆਸਤਦਾਨ ਨੇ, ਇਹ ਸਿਆਸਤਦਾਨ ਬਣ ਕੇ ਰਹਿਣੇ ਚਾਹੀਦੇ ਨੇ।
ਹੂੰ।
ਇਹ ਕਹਿੰਦਾ ਵੀ ਇਹਨੇ ਦੇਵੀ ਦੇਵਤਿਆਂ ਦੇ ਬਰਾਬਰ ਖੜੇ ਕਰਤੇ, ਉਹ ਤਾਂ ਕਹਿੰਦਾ ਹੋਣੇ ਨਹੀਂ ਚਾਹੀਦੇ, ਆਪ ਖੜੇ ਹੋ ਰਹੇ ਨੇ, ਇਹ ਗਲਤ ਖੜੇ ਹੋ ਰਹੇ ਨੇ।
ਹੂੰ।
ਸੋ ਇਸ ਕਰਕੇ ਮੈਨੂੰ ਇਹ ਲੱਗਦਾ ਵੀ ਇਹਨਾਂ ਨੇ ਐਵੇਂ, ਕਿਉਂਕਿ ਮਾਲੀ ਸਾਹਿਬ ਜਮਹੂਰੀ ਹੱਕਾਂ ਦੀ ਗੱਲ ਕਰਦੇ ਸੀ, ਇਹਨਾਂ ਦੀ ਆਲੋਚਨਾ ਕਰਦੇ ਸੀ, ਉਹਨਾਂ ਦੀ ਆਲੋਚਨਾ ਨਾਲ ਕੋਈ ਸਹਿਮਤ ਹੋਵੇ ਜਾਂ ਨਾ ਹੋਵੇ, ਆਲੋਚਨਾ ਕਰਨ ਤਾਂ ਹੱਕ ਹੀ ਹੈ ਨਾ ਬੰਦੇ ਦਾ, ਉਹਨਾਂ ਦੇ ਸ਼ਬਦਾਂ ਨਾਲ ਕੋਈ ਸਹਿਮਤ ਹੋਵੇ ਜਾਂ ਨਾ ਹੋਵੇ, ਪਰ ਜਿਹੜਾ ਉਹਨਾਂ ਦਾ ਬੋਲਣ ਦਾ ਅਧਿਕਾਰ ਹੈ ਉਹਨੂੰ ਇਹ ਖਤਮ ਕਰਨਾ।
ਹੂੰ। ਬਿਲਕੁਲ। ਹੂੰ।
ਹੁਣ ਇਹ ਤਾਂ ਲੋਕਾਂ ਦੇ ਸਾਹਮਣੇ ਜੱਗ ਜ਼ਾਹਰਾ ਵੀ ਜੋ ਕੁਛ ਕਰਦੇ ਨੇ, ਇਹ ਕੋਈ ਲੁਕਿਆ ਥੋੜ੍ਹਾ ਹੈ, ਇਹ ਤਾਂ ਆਮ ਬੰਦਾ ਜਿਹੜਾ ਨਹੀਂ ਵੀ ਬੋਲਦਾ ਉਹਨੂੰ ਵੀ ਪਤਾ।
ਹੂੰ।
ਤੇ ਇਸ ਕਰਕੇ ਇਹਨਾਂ ਨੇ ਇਹ ਇਹ ਨਹੀਂ ਹੈ ਕਿ ਕੋਈ ਕਿਸੇ ਨੂੰ ਗਊ ਕਹਿ ਕੇ ਪਲਾਨ ਕਰਕੇ ਥੱਲਿਓਂ ਕੋਈ ਇਹ ਨਹੀਂ ਹੈ ਵੀ ਕਿਸੇ ਏਐਸਆਈ ਨੇ ਕੇਸ ਰਜਿਸਟਰ ਕਰਤਾ, ਐਸਆਈ ਨੇ ਕਰਤਾ ਜਾਂ ਕਿਸੇ ਐਸਐਚਓ ਨੇ ਕਰਤਾ, ਇਹ ਉੱਤੇ ਫੈਸਲਾ ਹੋਇਆ ਲੱਗਦਾ।
ਹੂੰ ਹੂੰ। ਹੂੰ।
ਤੇ ਉਦੋਂ ਬਗੈਰ ਮਾਲੀ ਦੇ ਉੱਤੇ ਕੇਸ ਨਹੀਂ ਰਜਿਸਟਰ ਹੋ ਸਕਦਾ ਸੀ। ਕੋਈ ਮਤਲਬ ਹੁੰਦਾ ਹਮੇਸ਼ਾ, ਮੈਂ ਪ੍ਰਸ਼ਾਸਨ 'ਚ ਕੰਮ ਕਰਿਆ, ਇਹ ਭਗਵੰਤ ਮਾਨ ਦੀ ਤੇ ਚੀਮਾ ਜੀ ਦੀ ਮਿਲੀ ਭੁਗਤ ਹੈ, ਚਾਹੇ ਇਹਨਾਂ ਦੀ ਆਪਸੀ ਲੜਾਈ ਚੋਂ ਹੈ, ਚਾਹੇ ਇਹਨਾਂ ਦੀ ਮਿਲੀ ਭੁਗਤ ਨਾਲ ਹੈ, ਇਹਨਾਂ ਚੋਂ ਕਿਸੇ ਨਾ ਕਿਸੇ ਦਾ ਇਹਦੇ ਚ ਹੱਥ ਹੈ।
ਹੂੰ ਹੂੰ।
ਇਹ ਧੱਕੇ ਨਾਲ ਜ਼ਮਾਨਬੰਦੀ ਦੀ ਕੋਸ਼ਿਸ਼ ਹੈ ਔਰ ਸਾਡੀ ਲੜਾਈ ਜ਼ਮਾਨਬੰਦੀ ਦੇ ਪ੍ਰਤੀ ਹੈ। ਇਸ ਕਰਕੇ ਕਈਆਂ ਨੇ ਸਾਨੂੰ ਕਿਹਾ ਸੀ ਕਿ ਜੋ ਕੇਸ 'ਚ ਫਿਰ ਜ਼ਮਾਨਤ ਹੋਰ, ਅਸੀਂ ਉਸ ਪਾਸੇ ਤਾਂ ਜਾ ਨਹੀਂ ਰਹੇ, ਉਹ ਤਾਂ ਅਦਾਲਤ ਜੋ ਹੁੰਦਾ ਰਹੂ ਉਹ ਤਾਂ ਫਿਰ ਭੁਗਤੀ ਜਾਂਦੇ ਹੁੰਦੇ ਨੇ। ਉੱਥੇ ਤਾਂ ਮਨਸੂਰ ਨੂੰ ਵੀ ਆਪਾਂ ਨੂੰ ਪਤਾ ਹੈ ਤੇ ਸੁਕਰਾਤ ਨੂੰ ਵੀ ਜ਼ਹਿਰ ਦਾ ਪਿਆਲਾ ਪੀਣਾ ਪਿਆ ਸੀ ਤੇ ਮਨਸੂਰ ਨੂੰ ਵੀ ਸੂਲੀ ਮਿਲੀ ਸੀ, ਉਹ ਤਾਂ ਗੱਲ ਹੀ ਵੱਖਰੀ ਹੈ।
ਜੀ। ਹੂੰ ਹੂੰ।
ਪਰ ਸੱਚ ਦੇ ਉੱਤੇ ਲੜਾਈ ਹੈ ਇਹ ਕਿ ਸਾਡਾ ਬੋਲਣ ਦਾ ਹੱਕ ਹੈ।
ਹੂੰ।
ਇਹਨਾਂ ਨੇ ਛਾਪਾ ਮਾਰਿਆ, ਚੁੱਪ ਕਰਕੇ ਕੇਸ ਨੂੰ ਵਿਡਰਾ ਕਰਨ, ਝੂਠਾ ਕੇਸ ਇਹਨਾਂ ਨੇ ਬਣਾਇਆ। ਇਸ ਤਰ੍ਹਾਂ ਜੇ ਬਣਾਉਣਗੇ ਤੇ ਜਿਹੜੇ ਬੰਦੇ ਬੋਲਣ ਵਾਲੇ ਨੇ, ਡਟ ਕੇ ਬੋਲਦੇ ਨੇ, ਜਿਨ੍ਹਾਂ ਨੂੰ ਕੋਈ ਬਹੁਤਾ ਹੁਣ ਰਹਿਣ ਦਾ ਵੀ ਕੋਈ ਬਹੁਤਾ ਚਾਅ ਨਹੀਂ ਹੈ, ਬਥੇਰੀ ਉਮਰ ਭੋਗ ਲਈ ਹੈ, ਜੇ ਉਹਨਾਂ ਨਾਲ ਇਹ ਕਰ ਸਕਦੇ ਨੇ ਤਾਂ ਸਧਾਰਨ ਬੰਦੇ, ਆਮ ਬੰਦਾ ਜਿਹਦੀ ਕੋਈ ਪੁੱਛ ਨਹੀਂ, ਉਹਦੇ ਨਾਲ ਕੀ ਕਰਨਗੇ, ਉਹ ਤੋਂ ਅੰਦਾਜ਼ਾ ਲਾ ਲੈਣਾ।
ਹੂੰ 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 ਹਾਂ, ਉਹਦੇ 'ਚ ਜਿਹੜੇ ਜੀ
ਇਸ ਕਰਕੇ ਅਸੀਂ ਇਹ ਜਿਹੜਾ ਅੱਜ ਸਤਾਰਾਂ ਸੈਕਟਰ ਦੇ ਵਿੱਚ ਮੁਜ਼ਾਹਰਾ ਕਰ ਰਹੇ ਹਾਂ। ਹਾਈ ਕੋਰਟ ਦੇ ਬਹੁਤ ਵੱਡੇ ਵੱਡੇ ਨਾਮੀ ਗ੍ਰਾਮੀ ਵਕੀਲਾਂ ਦੇ ਫੋਨ ਮੈਨੂੰ ਆ ਰਹੇ ਨੇ ਤੇ ਯੂਨੀਵਰਸਿਟੀ ਦੇ ਪ੍ਰੋਫੈਸਰ, ਇੰਜੀਨੀਅਰ, ਡਾਕਟਰ, ਲੇਖਕ, ਸਮਾਜ ਸੇਵੀ, ਕਿਸਾਨਾਂ ਦੇ ਹੋਰ ਐਕਟਿਵਿਸਟ, ਨੌਜਵਾਨਾਂ ਦੇ ਫੋਨ ਆ ਰਹੇ ਨੇ।
ਹੂੰ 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 ਹੂੰ
ਤੇ ਇਹ ਅਸੀਂ ਅੱਜ ਮੁਜ਼ਾਹਰਾ ਕਰਕੇ ਅਗਲੀ ਯੋਜਨਾ ਫਿਰ ਉਲੀਕਾਂਗੇ। ਅਸੀਂ ਇਹ ਇਹ ਜਿਹੜਾ ਸਾਡਾ ਸਵਾਲ ਹੈ, ਇਹ ਵੱਡਾ ਸਵਾਲ ਇਹ ਹੈ ਵੀ ਜਿਹੜੇ ਇਹ ਤਿੰਨ ਕਾਨੂੰਨ ਨੇ, ਜਿਹੜੇ ਇਹਨਾਂ ਨੇ ਇੱਕ ਸੌ ਪੰਤਾਲੀ ਨੂੰ ਸਸਪੈਂਡ ਕਰਕੇ ਬਣਾਏ ਨੇ, ਇਹ ਲੋਕਾਂ ਪੁਲਿਸ ਰਾਜ ਦਾ ਨਿਸ਼ਾਨੀ ਹੈ।
ਹਾਂ, ਉਹਦੇ 'ਚ ਹੂੰ ਹੂੰ
ਤੇ ਇਹਨਾਂ ਨੇ ਇਹਨਾਂ ਨੇ ਨਾਮ ਵੀ ਲਿਖਿਆ ਭਾਰਤੀ ਨਿਆਂ ਸੰਹਿਤਾ, ਇਹਨਾਂ ਨੇ ਹਰ ਜਗ੍ਹਾ ਨੂੰ ਸੰਹਿਤਾ ਲਿਖਿਆ।
ਹੂੰ
ਸੰਹਿਤਾ ਜਿਹੜੀ ਹੈ ਇਹ ਹੁੰਦੀ ਹੈ ਮੰਤਰ ਜੰਤਰ,
ਹੂੰ
ਕਿਉਂਕਿ ਵੇਦਾਂ ਦੇ ਤਿੰਨ ਹਿੱਸੇ ਨੇ, ਇੱਕ ਸੰਹਿਤਾ ਹੈ, ਇੱਕ ਬ੍ਰਾਹਮਣ ਹੈ, ਇੱਕ ਆਰਣਿਕ ਹੈ।
ਹੂੰ
ਸੰਹਿਤਾ ਦਾ ਮਤਲਬ ਮੰਤਰਾਂ ਵਾਲਾ ਹਿੱਸਾ ਵੇਦਾਂ ਦਾ। ਇਹ ਮੰਤਰ ਕਹਿੰਦੇ ਨੇ ਵੀ ਇਹਨਾਂ ਨੇ ਕਾਨੂੰਨ ਨੂੰ ਮੰਤਰ ਬਣਾਤਾ।
ਹੂੰ ਸਹਿਤਾ, ਇਹ ਨਵਾਂ ਲਫ਼ਜ਼।
ਇਹ ਆਪਣੇ ਆਪ 'ਚ ਨਾਮ ਨਾਮਨ ਨਾਮਨ ਕਲੇਚੀ ਇਹਦਾ ਇਹ ਜਿਹਾ ਜਾਣ ਕੇ ਬਣਾਇਆ ਗਿਆ ਵੀ ਇਹ ਤਾਂ ਮੰਤਰ ਹੈ ਜੀ, ਇਹ ਤਾਂ ਐਂ ਐਂ ਭੁਗਤਣਾ ਪਊ ਬਸ, ਇਹਦਾ ਤਾਂ ਕੋਈ ਮਤਲਬ ਹੀ ਨਹੀਂ।
ਹੂੰ ਹੂੰ ਮੰਤਰ ਦਾ ਵਿਰੋਧ ਨਹੀਂ ਕਰ ਸਕਦੇ ਤੁਸੀਂ ਮਤਲਬ।
ਹਾਂ, ਵੀ ਮੰਤਰ ਦਾ ਵਿਰੋਧ ਹੀ ਨਹੀਂ ਕਰ ਸਕਦੇ, ਇਹ ਮੰਤਰ ਬਣਾਇਆ ਇਹਨਾਂ ਨੇ।
ਮਤਲਬ ਕਾਨੂੰਨ ਕਾਨੂੰਨ ਨੂੰ ਕਾਲਾ ਨਹੀਂ ਕਹਿ ਸਕਦੇ, ਜਿਵੇਂ ਪਹਿਲਾਂ ਕਾਲਾ ਕਾਨੂੰਨ ਸੀ, ਅੰਧਾ ਕਾਨੂੰਨ ਸੀ।
ਹਾਂ, ਕਾਨੂੰਨ ਨੂੰ ਕਾਲਾ ਨਹੀਂ ਕਹਿ ਸਕਦੇ। ਸੰਹਿਤਾ ਕਹਿਣ ਨਾਲ ਕੱਲ ਨੂੰ ਜੇ ਕੋਈ ਕਹੂ ਕਾਲਾ ਕਾਨੂੰਨ, ਕਹਿਣਗੇ ਜੀ ਤਾਂ ਸਾਡੇ ਵੇਦਾਂ ਦਾ ਅਪਮਾਨ ਕਰਿਆ।
ਇਹ ਤਾਂ ਸਹਿੰਤਾ ਨੂੰ ਕਾਲਾ ਕਾਲਾ ਹੀ ਸਹਿੰਤਾ ਕਹਿ ਰਿਹਾ, ਇਹਦੇ ਤੇ ਪਰਚਾ ਹੋਵੇ।
ਅਜੇ ਤਾਂ ਕਿਉਂਕਿ ਇਹ ਜਿਹੜਾ ਹਾਂ ਹਾਂ ਅਜੇ ਤਾਂ ਇਹ ਜਿਹੜਾ ਗੌਰਕਸ਼ ਕਹਿਣ ਤੋਂ ਵਿਚਾਰੇ ਨੂੰ ਪਤਾ ਨਹੀਂ, ਮੈਨੂੰ ਲੱਗਦਾ ਇਹਨੂੰ ਤਾਂ ਹਿੰਦੂ ਧਰਮ ਦਾ ਵੀ ਕਿੰਨਾ ਕੁ ਪਤਾ ਹੋਣਾ ਹੈ, ਇਹ ਤਾਂ ਪ੍ਰਾਪਰਟੀ ਡੀਲਰ ਹੈ।
ਜੈਨ ਹੈ ਤਾਂ ਵੈਸੇ, ਅਮਿਤ ਜੈਨ ਹੈ। ਹੂੰ
ਆਹ ਜੈਨ ਜੈਨ ਨੂੰ ਤਾਂ ਵੈਸੇ ਨਹੀਂ ਹਿੰਦੂ ਧਰਮ ਦਾ ਪਤਾ ਹੁੰਦਾ।
ਹੂੰ
ਜੈਨ ਧਰਮ ਦੀ ਤਾਂ ਜੈਨ ਤੇ ਬੁੱਧ ਧਰਮ ਦਾ ਹਿੰਦੂ ਧਰਮ ਦੇ ਉਲਟਾ ਵਾਲੇ ਧਰਮ ਨੇ ਨਾ, ਉਹ ਕੋਈ ਹਿੰਦੂ ਧਰਮ ਥੋੜ੍ਹਾ ਨੇ।
ਵੈਸੇ ਜੈਨ ਧਰਮ ਦੀਆਂ ਕਿਤਾਬਾਂ 'ਚ ਤਾਂ ਹਿੰਦੂਵਾਦ ਦਾ ਬਹੁਤ ਵਿਰੋਧ ਕੀਤਾ ਗਿਆ ਜੀ।
ਉਹ ਤਾਂ
ਹੁਣ ਤਾਂ ਉਹ ਚਲੋ।
ਬਿਲਕੁਲ ਇਹੀ ਮੈਂ ਕਹਿੰਦਾ, ਚਲੋ ਆਪਾਂ ਉਸ ਪਾਸੇ ਨਹੀਂ ਜਾਵੇ, ਬਿਲਕੁਲ ਠੀਕ ਹੈ ਤੁਸੀਂ। ਸੋ ਇਹ ਬੰਦੇ ਦੇ ਉੱਤੇ ਸਾਡੀ ਮੰਗ ਇਹ ਹੈ ਵੀ ਕਿਉਂਕਿ ਪ੍ਰਾਪਰਟੀ ਡੀਲਰ ਹੈ ਇਹ, ਉਹਨਾਂ ਦਾ ਨਾਮ ਯਾਦ ਕਰਿਆ, ਇਹਦੀ ਪਹਿਲਾਂ ਤਾਂ ਜਾਇਦਾਦ ਚੈੱਕ ਕਰੀ ਜਾਵੇ, ਇਹਦਾ ਦੇਖਿਆ ਜਾਵੇ ਵੀ ਇਹ ਕਿੰਨਾ ਕੁ ਧਰਮ ਨੂੰ ਮੰਨਣ ਵਾਲਾ ਹੈ।
ਹੂੰ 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 ਅਮਿਤ ਆਪਣਾ ਮਾਨਿਕ ਗੋਲ ਨੇ ਤਾਂ ਇਹ ਵੀ ਲਿਖਿਆ ਕਿ ਸ਼ਾਇਦ ਇਹ ਕੋਈ ਚੈਨਲ ਵੀ ਚਲਾਉਂਦਾ, ਬੋਗਸ ਜਿਹਾ ਚੈਨਲ ਚਲਾਉਂਦਾ ਐਡ ਲੈਣ ਵਾਸਤੇ, ਕਿਉਂਕਿ ਬਹੁਤ ਸਾਰੇ ਚੈਨਲ ਪਹਿਲਾਂ ਵੀ ਚੱਲ ਰਹੇ ਨੇ ਬੋਗਸ ਚੈਨਲ ਜਿਹੜੇ ਸਰਕਾਰ ਤੋਂ ਐਡਾਂ ਲੈਂਦੇ ਨੇ।
ਇਸ ਤੋਂ ਅੱਗੇ ਹਾਂ ਸੁਣਿਆ ਇਹ ਵੀ।
ਹੂੰ
ਅੱਛਾ, ਤੇ ਵੀ ਇਹਦੀ ਦੂਜੀ ਗੱਲ ਇਹ ਹੈ ਵੀ ਕਿਉਂਕਿ ਪ੍ਰਾਪਰਟੀ ਡੀਲਿੰਗ ਦੇ ਵਿੱਚ ਇਹਨੇ ਕਿੰਨਾ ਟੈਕਸ ਚੋਰੀ ਕਰਾਇਆ ਹੈ, ਕਿੰਨਾ ਇਹਨੇ ਕਮਿਸ਼ਨ ਜਿਹੜਾ ਹੈ ਦੋ ਨੰਬਰ ਚ ਲਿਆ ਹੈ, ਇਹ ਸਾਰੀ ਇਹਦੀ ਜਾਂਚ ਹੋਣੀ ਚਾਹੀਦੀ ਹੈ।
ਹੂੰ ਹੂੰ ਹੂੰ
ਮਾਲੀ ਸਾਹਿਬ ਦੇ ਤਾਂ ਸ਼ਰਦਾਂ ਦੇ ਉੱਤੇ ਇਹਨੂੰ ਇਤਰਾਜ਼ ਹੈ, ਸਾਨੂੰ ਇਹਦੇ ਫਾਈਨੈਂਸ਼ੀਅਲ ਉਸ ਦੇ ਉੱਤੇ ਇਤਰਾਜ਼ ਹੈ, ਜਿਹੜੀ ਫਾਈਨੈਂਸ਼ੀਅਲ ਕੰਮ ਕਰਦਾ ਉਹਦੀ ਇਨਕੁਆਇਰੀ ਹੋਣੀ ਚਾਹੀਦੀ ਹੈ, ਪੂਰੀ ਪੜਤਾਲ ਹੋਣੀ ਚਾਹੀਦੀ ਹੈ।
ਹੂੰ
ਪੰਜਾਬ ਦੇ ਵਿੱਤ ਦਾ ਭੱਠਾ ਬੈਠਾ ਪਿਆ, ਪੰਜਾਬ ਦਾ ਟੈਕਸ ਨਹੀਂ ਇਕੱਠਾ ਹੋ ਰਿਹਾ, ਰਜਿਸਟ੍ਰੇਸ਼ਨ ਦਾ ਟੈਕਸ ਬਹੁਤ ਥੋੜਾ ਆ ਰਿਹਾ ਹੈ ਤੇ ਦੋ ਦੋ ਕਰੋੜ ਦੀ ਰਜਿਸਟਰੀ ਪੰਜਾਹ ਪੰਜਾਹ ਲੱਖ ਚ ਕਰਵਾਈ ਜਾ ਰਹੀ ਹੈ ਤਹਿਸੀਲਦਾਰਾਂ ਹੋਰਾਂ ਨਾਲ ਮਿਲ ਕੇ, ਤੇ ਇਹ ਪ੍ਰਾਪਰਟੀ ਡੀਲਰ ਹੈ, ਇਹਦੀ ਇਹਦੀ ਸਾਰੀ ਜਾਂਚ ਹੋਣੀ ਚਾਹੀਦੀ, ਸੋ ਮੰਗ ਕਰ ਰਹੇ ਹਾਂਗੇ।
ਹੂੰ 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 ਹੂੰ
ਇਹਦੀ ਜਾਂਚ ਕਰੋ, ਇਹਦੀ ਪ੍ਰਾਪਰਟੀ ਦੀ ਜਾਂਚ ਕਰੋ, ਇਹਨੇ ਕਿੰਨੇ ਸੌਦੇ ਕਰਾਏ, ਉਹਨਾਂ ਸੌਦਿਆਂ ਦੇ ਉੱਤੇ ਰਜਿਸਟਰੀ ਕਿੰਨੇ ਪੈਸਿਆਂ ਦੀ ਹੋਈ, ਉਹਦੀ ਅਸਲ ਜਾਇਦਾਦ ਕਿੰਨੇ ਪੈਸੇ ਦੀ ਵੈਲਿਊ ਹੈ।
ਹੂੰ ਹੂੰ
ਉਹਦੇ ਚ ਜਿਹਦੀ ਠੱਗੀ ਵੱਡੀ ਹੈ ਉਹ ਇਹ ਜ਼ਿੰਮੇਵਾਰ ਹੈ, ਕਿਉਂਕਿ ਸੌਦੇ ਕਰਾਉਂਦਾ ਉਹ ਜੀ
ਜੀ
ਤੇ ਕਮਿਸ਼ਨ ਲੈਂਦਾ। ਕਦੇ ਕਦੇ ਹੀ ਨਹੀਂ ਵੀ ਇਹ ਕੋਈ ਵਿਚੋਲਾ ਹੈ, ਇਹ ਕਮਿਸ਼ਨ ਲੈਂਦਾ ਵਿੱਚੋਂ। ਇਹਦਾ ਮਤਲਬ ਇਹਦਾ ਹਿੱਤ ਹੈ ਉਹਦੇ ਚ, ਸੌਦੇ ਚ,
ਹੂੰ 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 ਬਿਲਕੁਲ ਡਾਕਟਰ ਸਾਹਿਬ, ਇਹ ਬਹੁਤ ਵਧੀਆ ਹੈ ਇਹ ਕੋਸ਼ਿਸ਼।
ਤੇ ਦੋ ਨੰਬਰ ਚ ਪੈਸਾ ਦਿੰਦਾ।
ਚਲੋ ਪੋਲੀਟੀਕਲ ਪਾਰਟੀਆਂ ਆਪਣੇ ਤੌਰ 'ਤੇ ਕਰਨ, ਉਹ ਉਹਨਾਂ ਦਾ ਨਿੱਜ ਹੈ। ਇੱਦਾਂ ਦਾ ਪਹਿਲਾਂ ਸੁੱਖੀ ਰੰਧਾਵਾ ਜੀ ਨੇ ਵੀ ਇੱਕ ਵਾਰੀ ਕੈਪਟਨ ਸਾਹਿਬ ਦੀ ਫੋਟੋ ਦੇਖ ਕੇ ਕਹਿ ਦਿੱਤਾ ਸੀ, ਦੇਖੋ ਜੀ ਇਹ ਗੁਰੂ ਨਾਨਕ ਵਰਗੇ ਲੱਗਦੇ ਆ, ਉਦੋਂ ਵੀ ਰੌਲਾ ਪਿਆ ਸੀ। ਚਲੋ ਪੋਲੀਟੀਕਲ ਲੋਕ ਜੋ ਮਰਜ਼ੀ ਕਰਨ, ਉਹ ਸਾਨੂੰ ਉਹਦੇ ਨਾਲ ਕੋਈ ਮਤਲਬ ਨਹੀਂ।
ਹਾਂਜੀ ਹਾਂਜੀ
ਇਹ ਤਾਂ ਇੱਕ ਹੈ ਕਿ ਬੋਲਣ ਦੀ ਫਰੀਡਮ ਆਫ ਐਕਸਪ੍ਰੈਸ਼ਨ 'ਤੇ। ਸੋ ਅੱਜ ਉਮੀਦ ਹੈ ਕਿ ਪੰਜ ਵਜੇ ਸੈਕਟਰ ਸਤਾਰਾਂ ਮੈਂ ਵੀ ਕੋਸ਼ਿਸ਼ ਕਰਾਂਗਾ ਪਹੁੰਚਣ ਦੀ।
ਹਾਂਜੀ,
ਅਤੇ ਇਹਦੇ 'ਚ ਡਾਕਟਰ ਸਾਹਿਬ ਕੀ ਇਹ ਡਿਸਟ ਅਸੀਂ ਵੀ ਇੱਥੇ ਕੋਸ਼ਿਸ਼ ਕਰੀ ਸੀ ਕਿ ਜ਼ਿਲ੍ਹਾ ਪੱਧਰ 'ਤੇ ਵੀ ਇਸ ਤਰ੍ਹਾਂ ਦੀ ਐਜੀਟੇਸ਼ਨ ਕੀਤੀ ਜਾਵੇ, ਪਰ ਜਿਹੜੇ ਹੁਣ ਪ੍ਰੈਸ 'ਚ ਕਈ ਵਾਰੀ ਆਪਸੀ ਮਤਭੇਦ ਨੇ, ਅਗਲਾ ਕਹਿੰਦਾ ਸਾਨੂੰ ਕੀ, ਸਾਡਾ ਮਾਲੀ ਨਾਲ ਸੰਬੰਧ ਵਿਗੜਿਆ ਹੋਇਆ, ਸਾਨੂੰ ਕੀ, ਪਰ ਇਕੱਲੇ ਇਕੱਲੇ ਇੱਦਾਂ ਹੀ ਕੁੱਟੇ ਜਾਣਗੇ।
ਜ਼ਿਆਦਾ ਵਧੀਆ। ਹਾਂਜੀ,
ਕਿਉਂਕਿ ਪਹਿਲਾਂ ਤੁਸੀਂ ਵੇਖੋ ਕਿ ਕਿੰਨੇ ਲੋਕ ਜੇਲ੍ਹਾਂ 'ਚ ਨੇ।
ਬਿਲਕੁਲ
ਰਜਿੰਦਰ ਤੱਗੜ ਦਾ ਕੇਸ ਹੈ, ਜਾਂ ਪਹਿਲਾਂ ਬਲਤੇਜ ਪੰਨੂ ਦਾ ਵੀ ਕੇਸ ਪਿਆ ਸੀ, ਉਹ ਵੀ ਕਹਿੰਦਾ ਸੀ ਮੈਨੂੰ ਐਜ ਏ ਪੱਤਰਕਾਰ ਮੈਨੂੰ ਤੰਗ ਕੀਤਾ ਗਿਆ, ਹਾਲਾਂਕਿ ਉਹ ਨਿੱਜੀ ਕੇਸ ਸੀਗਾ।
ਹਾਂਜੀ। ਹਾਂ, ਅਮਨਦੀਪ ਠਾਕਰ ਹੈ, ਅਮਨਦੀਪ ਠਾਕਰ ਉਹਨੂੰ ਅੰਦਰ ਕਰਿਆ ਹੋਇਆ ਹੈ।
ਹਾਂ, ਹੋਰਾਂ 'ਤੇ ਬਹੁਤ ਸੀ, ਅਮਨਦੀਪ ਹੈ ਅਤੇ ਆਪਣਾ ਸਰਬਜੀਤ ਸਿੰਘ ਉਖਲਾ ਆ, ਕਿੰਨੇ ਲੋਕ ਨੇ, ਪਰ ਉਹ ਜਿਵੇਂ ਇਕੱਲੇ ਇਕੱਲੇ ਨੂੰ ਕੁੱਟੀ ਜਾ ਰਹੇ ਨੇ ਕਿ ਉਹ ਗੱਲ ਉਹੀ ਹੈ ਕਿ ਧੀਏ ਕੰਮ ਕਰ, ਨੂੰਹੇ ਕੰਨ ਕਰ।
ਹਾਂ ਹਾਂ, ਸਰਜੀਤ ਸਿੰਘ ਓਖਲਾ ਹੈ। ਹਾਂ ਹਾਂ
ਜੇ ਲੋਕ ਖਾਸ ਕਰਕੇ ਮੀਡੀਆ ਇਸ ਤਰ੍ਹਾਂ ਚੁੱਪ ਰਿਹਾ ਤੇ ਆਉਣ ਵਾਲੇ ਸਿਲਸਿਲੇ ਦੇ ਵਿੱਚ ਤੁਸੀਂ ਵੇਖੋ ਸਾਰਿਆਂ 'ਤੇ ਹੀ ਇੱਦਾਂ ਨਕੇਲ ਪਏਗੀ।
ਹਾਂ,
ਸੈਂਟਰ 'ਚ ਵੀ ਇਹੀ ਕੁਛ ਹੋ ਰਿਹਾ, ਪੰਜਾਬ 'ਚ ਵੀ ਇਹੀ ਕੁਛ ਹੋ ਰਿਹਾ।
Tiwana ਸਾਹਿਬ ਤੁਸੀਂ ਠੀਕ ਕਿਹਾ, ਪਰ ਮੈਂ ਥੋੜ੍ਹੀ ਜਿਹੀ ਤੁਹਾਡੇ ਵਿੱਚ ਇੱਕ ਐਡ ਕਰਨਾ ਗੱਲ ਨੂੰ।
ਜੀ ਜੀ, ਸਵਾਗਤ। ਹੂੰ
ਲੱਖਾ ਸਿਧਾਣਾ ਦੇ ਖਿਲਾਫ ਤੁਹਾਨੂੰ ਪਤਾ ਅਸੀਂ ਬਹੁਤ ਬੋਲਦੇ ਰਹਿੰਦੇ ਹਾਂ, ਜਦ ਉਹਦੀ ਗਲਤ ਗੱਲ ਹੁੰਦੀ ਜਾਂ ਠੀਕ ਹੁੰਦੀ ਅਸੀਂ ਠੀਕ ਵੀ ਕਹਿੰਦੇ ਹਾਂ।
ਹਾਂ।
ਮੈਨੂੰ ਕੱਲ੍ਹ ਲੱਖਾ ਸਿਧਾਣਾ ਦਾ ਵੀ ਫੋਨ ਆਇਆ ਕਿ ਡਾਕਟਰ ਸਾਹਿਬ ਆਪਾਂ ਇਹਦੇ ਤੇ ਕੁਛ ਕਰੀਏ, ਆਪਾਂ ਕਿਸਾਨ ਜਥੇਬੰਦੀਆਂ ਨੂੰ ਵੀ ਨਾਲ ਲਈਏ, ਸਭ ਵੱਡੀ ਮੂਵਮੈਂਟ ਲਾਂਚ ਕਰੀਏ ਕਿ ਇਹ ਤਾਂ ਜਮਹੂਰੀਅਤ ਦੇ ਉੱਤੇ ਗਲਾ ਘੁੱਟ ਰਹੇ ਨੇ।
ਹੂੰ ਹੂੰ ਹੂੰ
ਸੋ ਜਿੱਥੇ ਲੋਕ ਵੈਰ ਵਿਰੋਧ ਦੇ ਵਿੱਚ ਪੈ ਰਹੇ ਨੇ, ਛੋਟੀ ਸੋਚ ਵਾਲੇ, ਵੱਡੀ ਸੋਚ ਵਾਲੇ, ਜਿਵੇਂ ਤੁਹਾਡੇ ਵਰਗੀ ਵੱਡੀ ਸੋਚ ਵਾਲੇ ਲੋਕ ਇਹ ਵੀ ਸੋਚਦੇ ਨੇ ਵੀ ਚਾਹੇ ਸਾਡਾ ਮਾਲੀ ਨਾਲ ਅਸੀਂ ਕੋਈ ਮਾਲੀ ਨਾਲ ਜ਼ਰੂਰੀ ਥੋੜ੍ਹਾ ਵੀ ਅਸੀਂ ਸਹਿਮਤ ਹੋਈਏ।
ਹੂੰ
ਸਹਿਮਤ ਹੋਣਾ ਹੋਰ ਗੱਲ ਹੈ। ਮੈਂ ਇੱਕ ਗੱਲ ਕਹਾਂਗਾ ਵੀ ਸਾਡੇ ਪੰਜਾਬ ਦੇ ਸਿੱਖਾਂ ਦੇ ਫਲਸਫੇ ਦੇ ਵਿੱਚ ਇਹ ਹੈ ਕਿ ਅਸੀਂ ਨਾ ਸਹਿਮਤ ਹੋਏ ਹੁੰਦੇ ਹੋਏ ਵੀ ਜੇ ਸੱਤਾ ਜ਼ਬਰ ਕਰਦੀ ਹੈ ਕਿਸੇ ਤੇ, ਅਸੀਂ ਉਹਦੇ ਵਾਸਤੇ ਸੀਸ ਦਿੱਤਾ।
ਹੂੰ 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 ਜੀ।
ਉਹ ਗੁਰੂ ਤੇਗ ਬਹਾਦਰ ਜੀ ਨੇ ਸੀਸ ਦਿੱਤਾ ਹੈ ਉਹਨਾਂ ਉਸ ਜਨੇਊ ਦੇ ਵਾਸਤੇ ਜਿਹੜੇ ਜਨੇਊ ਦੇ ਧਾਰਕ ਨਹੀਂ ਸੀ, ਨਾ ਪੂਜਕ ਸੀ, ਬਲਕਿ ਉਹਦੀ ਉਹਨੂੰ ਨਾ ਕਰੀ ਸੀ ਪਾਉਣ ਤੋਂ ਗੁਰੂ ਨਾਨਕ ਸਾਹਿਬ ਨੇ
ਹੂੰ ਹੂੰ ਹਾਂ, ਉਹ ਮਤਲਬ ਪਹਿਲੀ ਪਾਤਸ਼ਾਹੀ ਨੇ ਉਹਦਾ ਤਰਕ ਦਿੱਤਾ ਸੀਗਾ, ਪਰ ਨੌਵੀਂ ਪਾਤਸ਼ਾਹੀ ਨੇ ਜੇ ਉਹ ਲੋਕ ਆਏ ਤਾਂ ਉਹਨਾਂ ਦੇ ਹੱਕ 'ਚ ਖੜ੍ਹੇ ਵੀ ਤੁਹਾਡਾ ਫਰੀਡਮ ਆਫ ਹੈ,
ਨਾ ਹੱਕ 'ਚ ਖੜੇ ਸੀਸ ਦਿੱਤਾ ਹੈ।
ਹਾਂ, ਫਰੀਡਮ ਆਫ ਵੀ ਇਹਨਾਂ ਨੂੰ ਧਰਮ ਦੀ ਫਰੀਡਮ ਹੈ।
ਲਿਵਿੰਗ ਹੈ। ਹੂੰ
ਧਰਮ ਦੀ ਫਰੀਡਮ ਦਾ ਮਤਲਬ ਬੋਲਣਾ ਵੀ, ਪ੍ਰਚਾਰ ਕਰਨਾ ਵੀ, ਗੱਲ ਵੀ ਕਰਨਾ। ਸੋ ਇਹ ਜਿਹੜੀ ਹੈਗੀ ਆ ਮਾਲੀ ਨਾਲ ਸਹਿਮਤ ਹੋਣਾ ਨਾ ਹੋਣਾ ਦਾ ਸਵਾਲ ਹੀ ਨਹੀਂ ਇਹਦੇ 'ਚ।
ਹੂੰ
ਇਹਦੇ ਸਵਾਲ ਇਹ ਹੈ ਕਿ ਅੱਜ ਬੋਲਣ ਦੀ, ਪ੍ਰੈਸ ਦੀ ਫਰੀਡਮ ਦਾ ਸਵਾਲ ਹੈ।
ਹੂੰ
ਔਰ ਜੇ ਇਹਨਾਂ ਨੇ ਐਡੇ ਸਿਖਰਲੇ ਡੰਡੇ ਨੂੰ ਹੱਥ ਪਾਇਆ ਤੇ ਫਿਰ ਥੱਲੇ ਵਾਲਿਆਂ ਦਾ ਤਾਂ ਛੋਟੇ ਛੋਟੇ ਯੂਟਿਊਬਰ ਨੇ ਜਿਹੜੇ ਹੋਰ ਨੇ, ਉਹਨਾਂ ਦਾ ਤਾਂ ਹਾਲ ਪਤਾ ਨਹੀਂ ਕੀ ਕਰਨਗੇ।
ਹੂੰ
ਪਹਿਲਾਂ ਹੀ ਬਥੇਰਾ ਕਰ ਰਹੇ ਨੇ।
ਹੂੰ
ਇਹਨਾਂ ਦੇ ਕੋਈ ਮੀਡੀਆ ਸੈੱਲ ਦਾ ਬਣਾਇਆ ਹੋਇਆ, ਮੈਨੂੰ ਪਤਾ ਲੱਗਿਆ, ਜਦ ਵੀ ਕੋਈ ਮਾੜੀ ਮੋਟੀ ਗੱਲ ਇੱਧਰ ਉੱਧਰ ਦੀ ਕਰਦੇ, ਉਹ ਯੂਟਿਊਬਰ ਨੂੰ ਫੋਨ ਕਰਕੇ ਮਾਲਕ ਨੂੰ ਕਹਿੰਦੇ ਵੀ ਇਹਨੂੰ ਕੱਢ ਦੇ ਬੰਦੇ, ਜੇ ਇਹਨਾਂ ਦਾ ਉਹਨਾਂ ਦਾ ਕੋਈ ਜਨਰਲ ਹੋਵੇ, ਜਾਂ ਉਹਨੂੰ ਕਹਿੰਦੇ ਤੈਨੂੰ, ਜਾਂ ਕਹਿੰਦੇ ਬੋਲ ਪੈਸੇ ਕਿੰਨੇ ਦੇਣੇ ਸਾਡੇ ਹੱਕ 'ਚ ਗੱਲ ਕਰ।
ਹਾਂ ਬਿਲਕੁਲ। ਹੂੰ ਹੂੰ
ਜਿਹੜਾ ਬੰਦਾ ਏਡੇ ਵੱਡੇ ਸੌਦੇਬਾਜ਼ੀ ਚ ਆ ਜਾਏ, ਮੈਂ ਤਾਂ ਕਦੇ ਸੌਦੇਬਾਜ਼ੀ ਦੇਖੀ ਨਹੀਂ ਕਿਸੇ ਨੇ, ਮੈਨੂੰ ਨਹੀਂ ਜੁਰਤ ਕਰੀ। ਮੈਨੂੰ ਸਾਰੇ ਜੀਵਨ ਚ ਤਿੰਨ ਬੰਦੇ ਆਏ ਨੇ ਜਾਂ ਕਿਹਾ ਡਾਕਟਰ ਸਾਹਿਬ ਕੁਛ ਪੈ ਦੇ ਕੇ ਕੁਛ ਕਰਾ ਦਿਓ।
ਨਹੀਂ, ਉਹ ਦੇਖ ਲੈਂਦੇ ਆ ਜੀ ਡਾਕਟਰ ਸਾਹਿਬ। ਇਹ ਇਹਨਾਂ ਦਾ ਵੀ ਜਿਹੜਾ ਸੀ ਐਮ ਸਾਹਿਬ ਦੀ ਕੋਠੀ ਦੇ ਨਾਲ ਮੀਡੀਆ ਸੈੱਲ ਚੱਲਦਾ, ਚਲੋ ਸਾਡੇ ਨਾਲ ਵੀ ਮੁਲਾਜ਼ਮ ਰਹੇ ਕੁਛ ਲੋਕ ਹੈਗੇ ਨੇ, ਪਤਾ ਲੱਗ ਜਾਂਦਾ ਹੈ। ਉਹ ਬੰਦਾ ਦੇਖਦੇ ਨੇ, ਮੈਨੂੰ ਕਦੇ ਅਪਰੋਚ ਨਹੀਂ ਕੀਤਾ, ਤੇ ਉਹਨਾਂ ਉਹ ਬੰਦਾ ਵੇਖ ਲੈਂਦੇ ਨੇ ਕਿ ਵਿਕਾਊ ਮਾਲ ਹੈ, ਝੁਕਣ ਵਾਲਾ, ਘੁਰਕੀ ਵਾਲਾ, ਬੁਰਕੀ ਵਾਲਾ, ਉਹ ਵੀ ਵੇਖ ਲੈਂਦੇ ਨੇ ਨਾ ਅੱਗੋਂ ਵੀ ਕਿੱਦਾਂ ਦਾ।
ਹਾਂ, ਸੋ ਐਗਜ਼ੈਕਟਲੀ ਬਿਲਕੁਲ ਠੀਕ ਹੈ ਤੁਹਾਡੀ ਗੱਲ।
ਹੂੰ ਹੂੰ
ਸੋ ਇਸ ਕਰਕੇ ਇਹ ਜਿਹੜੀ ਇਹ ਬਹੁਤ ਮਾੜੀ ਗੱਲ ਹੈ। ਤੁਸੀਂ, ਮੈਂ ਤਾਂ ਕਹਾਂਗਾ ਵੀ ਉਰੇ ਤਾਂ ਤੁਸੀਂ ਜੀ ਸਦਕੇ ਆਓ, ਪਰ ਜੇ ਤੁਸੀਂ ਜਿਹੜੀ ਪਟਿਆਲੇ ਚ ਐਫਰਟ ਕਰਦੇ ਹੋ ਉਹ ਜ਼ਿਆਦਾ ਵੱਡੀ ਹੋਏਗੀ। ਜੇ ਆਪਾਂ ਸਾਰੇ ਜ਼ਿਲ੍ਹਿਆਂ ਦੇ ਉੱਤੇ ਚਾਹੇ ਦਸ ਦਸ ਵੀਹ ਵੀਹ ਬੰਦੇ ਹੋਣ, ਚਾਹੇ ਪ੍ਰੈਸ, ਦੇਖੋ ਸੁਖਪਾਲ ਖਹਿਰੇ ਨੇ ਪ੍ਰੈਸ ਰਿਲੀਜ਼ ਦਿੱਤੀ ਹੈ ਇਹਦੇ ਤੇ, ਅਹ ਪ੍ਰਗਟ ਸਿੰਘ ਜੀ ਨੇ ਦਿੱਤੀ ਹੈ, ਸਭ ਤੋਂ ਪਹਿਲਾਂ ਪ੍ਰਗਟ ਸਿੰਘ ਜੀ ਨੇ ਦਿੱਤੀ, ਧਰਮਵੀਰ ਗਾਂਧੀ ਨੇ ਦਿੱਤੀ ਹੈ, ਇਸੇ ਤਰ੍ਹਾਂ ਹੀ ਆਪਣਾ ਇਹ ਜਿਹੜੇ ਹੈਗੇ ਨੇ ਵਿਕਰਮ ਮਜੀਠੀਆ ਨੇ ਦਿੱਤੀ ਹੈ।
ਹੂੰ ਹੂੰ ਹੂੰ
ਇਹਨਾਂ ਦੇ ਆਪਸੀ ਸੌ ਮਤਭੇਦ ਹੋਣ ਚਾਹੇ, ਪਰ ਉਹ ਇਸ ਗੱਲ ਦੇ ਉੱਤੇ ਖੜੇ ਹੋਏ ਨੇ ਵੀ ਇਹ ਗੱਲ ਗਲਤ ਹੈ
ਹੂੰ ਹੂੰ ਨਹੀਂ, ਕੋਸ਼ਿਸ਼ ਕਰਦੇ ਹਾਂ ਅਸੀਂ। ਮੈਂ ਕੱਲ੍ਹ ਗੱਲ ਚਲਾਈ ਸੀ ਉਰੇ ਵੀ, ਮੈਂ ਕਿਹਾ ਯਾਰ ਆਪਣੇ ਤੌਰ 'ਤੇ ਡੀ ਸੀ ਨੂੰ ਮੈਮੋਰੰਡਮ ਦਿੱਤਾ ਜਾਵੇ।
ਜੀ। ਹਾਂਜੀ,
ਚਲੋ ਅੱਜ ਅਸੀਂ ਪਹੁੰਚਾਂਗੇ ਸਰ, ਹਰ ਹਾਲ ਪਹੁੰਚਾਂਗੇ ਅਸੀਂ।
ਹਾਂ ਬਿਲਕੁਲ ਠੀਕ ਹੈ, ਹਾਂ ਠੀਕ ਹੈ, ਸ਼ੁਕਰੀਆ ਜੀ ਬਹੁਤ।
ਡਾਕਟਰ ਸਾਹਿਬ, ਮੇਰੀ ਸਰੋਤਿਆਂ ਨੂੰ ਵੀ ਅਪੀਲ ਹੈ ਜਿਹੜੇ ਇਸ ਖਿੱਤੇ ਦੇ ਨੇ ਕਿ ਜ਼ਰੂਰ ਅੱਜ ਸੈਕਟਰ ਸਤਾਰਾਂ ਚੰਡੀਗੜ੍ਹ ਵਿਖੇ ਸ਼ਾਮੀ ਪੰਜ ਵਜੇ ਇਕੱਤਰਤਾ, ਉੱਥੇ ਪਹੁੰਚਣਾ ਚਾਹੀਦਾ। ਸੋ ਲੋਕ ਹਕੂਕ ਦੀ ਗੱਲ ਕਰਨ ਵਾਲੇ ਵਿਚਾਰਧਾਰਾ ਕੋਈ ਵੀ ਹੈ, ਪ੍ਰੈਸ ਦੀ ਆਜ਼ਾਦੀ ਹੈ, ਇੱਕ ਸੰਵਿਧਾਨ ਦੇ ਮੁਤਾਬਕ ਹੈ ਕਿ ਜਿਸ ਤਰ੍ਹਾਂ ਦੁਨੀਆ ਦੇ ਦੇਸ਼ਾਂ 'ਚੋਂ ਇੰਡੀਆ ਦੇ ਵਿੱਚ ਪ੍ਰੈਸ ਦਾ ਗ੍ਰਾਫ, ਪ੍ਰੈਸ ਦੀ ਆਜ਼ਾਦੀ ਲਗਾਤਾਰ ਥੱਲੇ ਡਿੱਗ ਰਹੀ ਹੈ, ਆਉਣ ਵਾਲੇ ਸਮੇਂ ਕੀ ਹੋਏਗਾ? ਸੋ ਇਸ ਕਰਕੇ ਜ਼ਰੂਰ ਮੇਰੀ ਸਰੋਤਿਆਂ ਨੂੰ ਵੀ ਬੇਨਤੀ ਹੈ ਜਿਹੜੇ ਚੰਡੀਗੜ੍ਹ ਸਾਈਡ ਤੋਂ ਨੇ ਕਿ ਅੱਜ ਸ਼ਾਮੀ ਮੈਂ ਵੀ ਪਹੁੰਚਾਂਗਾ, ਜ਼ਰੂਰ ਅੱਜ ਦੀ ਇਕੱਤਰਤਾ ਦੇ ਵਿੱਚ ਹਾਜ਼ਰੀ ਲਵਾਈ ਜਾਵੇ। ਤੇ ਡਿਸਟ੍ਰਿਕਟ ਪੱਧਰ 'ਤੇ ਵੀ ਵੀਰਾਂ ਨੂੰ ਆਪਣੇ ਆਪਣੇ ਤੌਰ 'ਤੇ ਚਾਹੀਦਾ ਹੈ, ਕਿਉਂਕਿ ਇਕੱਲਾ ਇਹ ਮਾਲਵਿੰਦਰ ਸਿੰਘ ਮਾਲੀ ਦਾ ਮਾਮਲਾ ਨਹੀਂ, ਕੱਲ੍ਹ ਨੂੰ ਡਾਕਟਰ ਗਰਗ ਸਾਹਿਬ ਵੀ ਨੇ, ਮਨਜੀਤ ਸਿੰਘ ਪ੍ਰੋਫੈਸਰ ਹੋਰ ਵੀ ਨੇ। ਅਸੀਂ ਤੁਸੀਂ ਹਾਂ, ਅਸੀਂ ਲੋਕਾਂ ਦੀ ਆਵਾਜ਼ ਹਾਂ। ਠੀਕ ਹੈ, ਸਾਡਾ ਤਾਂ ਚਲੋ ਜੋਬ ਹੈ, ਅਤੇ ਮੈਂ ਤਾਂ ਡਾਕਟਰ ਸਾਹਿਬ ਨੂੰ ਮੈਨੂੰ ਔਨ ਏਅਰ ਕਹਿੰਦਿਆਂ ਸੰਕੋਚ ਨਹੀਂ ਹੈ, ਜਦੋਂ ਮੇਰੇ ਨਾਲ ਦੁਬਾਰਾ ਹੁਣ ਆਉਣ ਲੱਗੇ, ਹਾਲਾਂਕਿ ਪਹਿਲਾਂ ਰੇਡੀਓ 'ਤੇ ਲੈਂਦੇ ਸੀਗੇ, ਮੈਂ ਕਿਹਾ ਡਾਕਟਰ ਸਾਹਿਬ ਕੋਈ ਫੀਸ ਵਗੈਰਾ? ਕਹਿੰਦੇ ਨਹੀਂ ਨਹੀਂ, ਮੈਂ ਪੇ ਨਹੀਂ ਲੈਂਦਾ ਪ੍ਰੋਗਰਾਮ 'ਚ ਆਉਣ ਦੀ। ਅਤੇ ਡਾਕਟਰ ਸਾਹਿਬ ਲੈਂਦੇ ਵੀ ਨਹੀਂ। ਹਾਂ, ਕੁਛ ਗੈਸਟ ਨੇ ਉਹਨਾਂ ਦੀ ਇਹ ਜੋਬ ਆ, ਉਹ ਲੈਂਦੇ ਵੀ ਨੇ। ਅਤੇ ਇਹ ਤਾਂ ਮੈਂ ਇਸ ਗੱਲ ਦਾ ਗਵਾਹ ਹਾਂ ਕਿ ਤੁਸੀਂ ਤਾਂ ਜਿੰਨੇ ਵੀ ਪ੍ਰੋਗਰਾਮਾਂ ਵਾਸਤੇ ਸਮਾਂ ਕੱਢਦੇ ਹੋ, ਕਿਸੇ ਤੋਂ ਕੋਈ ਫੀਸ ਨਹੀਂ ਲੈਂਦੇ ਆਪਣੀ, ਹਾਲਾਂਕਿ ਤੁਹਾਡੇ ਵੇਜਸ ਬਣਦੇ ਆ, ਹੈ ਨਾ, ਜੋ ਐਪਰੀਸ਼ੀਏਸ਼ਨ ਟੋਕਨ ਮਨੀ ਹੈ, ਪਰ ਤੁਸੀਂ ਲੋਕ ਉਹ ਵੀ ਨਹੀਂ ਲੈਂਦੇ। ਹੁਣ ਜੇ ਕੱਲ੍ਹ ਨੂੰ ਕੋਈ ਇਹ ਹੁੰਦਾ, ਉਹ ਤੁਹਾਨੂੰ ਆਪਣੀ ਜੇਬ 'ਚੋਂ ਖਰਚਾ ਕਰਨਾ ਪੈਣਾ ਅਤੇ ਉਲਟਾ ਸਜ਼ਾਵਾਂ ਨੇ ਕਿੰਨੇ ਕਿੰਨੇ, ਮਤਲਬ ਸਟੇਨ ਸਵਾਮੀ ਜਾਂ ਹੋਰ ਜਿਹੜੇ ਲੋਕ ਨੇ, ਈਵਨ ਵਿਨੋਦ ਦੂਆ ਵਰਗੇ ਲੋਕ ਵੀ ਨਹੀਂ ਬਚੇ ਇਸ ਤਰ੍ਹਾਂ ਦੇ ਟਰੋਲਿੰਗ ਲਾਣੇ ਤੋਂ, ਨਿੱਜੀ ਹਮਲੇ ਕਰਦੇ ਨੇ, ਸਰੀਰਕ ਹਮਲੇ ਕਰਦੇ ਨੇ ਲੋਕ। ਸੋ ਇਸ ਕਰਕੇ ਇਹ ਜਿਹੜਾ ਜਿਵੇਂ ਗੁਰੂ ਨਾਨਕ ਸਾਹਿਬ ਨੇ ਲਿਖਾਰੀ ਨੂੰ ਮਾਨਤਾ ਦਿੱਤੀ ਹੈ, ਧੰਨ ਲਿਖਾਰੀ ਆਖਿਆ, ਸੋ ਇਹ ਜਿਹੜੇ ਲੋਕਾਂ ਦੀ ਗੱਲ ਕਰਨ ਵਾਲੇ ਲੋਕ ਨੇ, ਜ਼ਰੂਰ ਉਹਨਾਂ ਦੇ ਹੱਕ ਦੇ ਵਿੱਚ ਹਾਅ ਦਾ ਨਾਅਰਾ ਮਾਰਨਾ ਚਾਹੀਦਾ ਹੈ। ਡਾਕਟਰ ਸਾਹਿਬ ਜੀ।
ਸ਼ੁਕਰੀਆ, ਸ਼ੁਕਰੀਆ ਜੀ ਬਹੁਤ ਬਹੁਤ।
ਮਿਹਰ ਮਿਹਰਬਾਨੀ ਸਰ, ਮਿਹਰਬਾਨੀ। ਸੋ ਇਹ ਸਨ ਦੋਸਤੋ ਡਾਕਟਰ ਪਿਆਰੇ ਲਾਲ ਗਰਗ ਸਾਹਿਬ ਆਪਣੇ ਨਾਲ ਜੁੜੇ ਸਨ। ਸੋ ਬੇਬਾਕ ਆਵਾਜ਼ ਜਿਹੜੇ ਅਕਸਰ ਬੇਬਾਕੀ ਨਾਲ ਗੱਲ ਕਰਦੇ ਨੇ, ਤੇ ਉਹਨਾਂ ਨੇ ਇਹਨਾਂ ਦੀ ਤਰਫੋਂ ਅਪੀਲ ਹੈ ਕਿ ਜਿਹੜੇ ਵੀ ਹਮਖਿਆਲ ਲੋਕ ਨੇ, ਅੱਜ ਚੰਡੀਗੜ੍ਹ ਵਿਖੇ ਸ਼ਾਮੀ ਪੰਜ ਵਜੇ ਸੈਕਟਰ ਸਤਾਰਾਂ ਦੇ ਵਿੱਚ ਇਕੱਤਰਤਾ ਹੈ ਹਮਖਿਆਲ ਲੋਕਾਂ ਦੀ, ਮਾਲਵਿੰਦਰ ਸਿੰਘ ਮਾਲੀ ਨੂੰ ਬਾਇੱਜ਼ਤ ਰਿਹਾਈ ਹੋਵੇ, ਕੇਸ ਉਹਨਾਂ ਦਾ ਵਿਡਰਾ ਹੋਵੇ। ਸੋ ਉਸ ਮੁਤੱਲਕ ਅੱਜ ਪੰਜ ਵਜੇ ਪ੍ਰੋਫੈਸਰ ਮਨਜੀਤ ਸਿੰਘ, ਡਾਕਟਰ ਪਿਆਰੇ ਲਾਲ ਗਰਗ ਜਾਂ ਹੋਰ ਹਮਖਿਆਲ ਲੋਕਾਂ ਵੱਲੋਂ ਅਪੀਲ ਹੈ, ਜ਼ਰੂਰ ਪਹੁੰਚਿਆ ਜਾਵੇ। ਮੈਂ ਵੀ ਉਸ ਦੇ ਵਿੱਚ ਹਰ ਹਾਲ ਪਹੁੰਚਣ ਦੀ ਕੋਸ਼ਿਸ਼ ਕਰਾਂਗਾ। ਸੋ ਇਹ ਅਪੀਲ ਸੀ ਮਾਲਵਿੰਦਰ ਸਿੰਘ ਮਾਲੀ ਹੋਰਾਂ ਦੀ ਰਿਹਾਈ ਦੇ ਮੁਤੱਲਕ। ਤੁਸੀਂ ਜੇ ਜ਼ਰੂਰੀ ਨਹੀਂ ਕਿ ਕਈ ਵਾਰੀ ਫਿਜ਼ੀਕਲੀ ਅਸੀਂ ਸਰੀਰਕ ਤੌਰ 'ਤੇ ਨਹੀਂ ਪਹੁੰਚ ਸਕੇ, ਪਰ ਸੋਸ਼ਲ ਮੀਡੀਆ ਦੇ ਜ਼ਰੀਏ ਜ਼ਰੂਰ ਇਸ ਗੱਲ ਨੂੰ ਉਠਾਇਆ ਜਾਵੇ ਕਿ ਇਹ ਇਸ਼ੂ ਅਜਿਹਾ ਨਹੀਂ ਹੈ ਜਿਸ 'ਤੇ ਕੋਈ ਕੇਸ ਬਣਦਾ ਹੈ। ਹੁਣ ਇੱਕ ਪੋਲੀਟੀਕਲ ਪਾਰਟੀ ਦਾ ਉਹ ਕਾਰਕੁਨ ਹੈ, ਗਊ ਰੱਖਿਅਕ ਦਲ ਦਾ ਉਹ ਨਾਮਜ਼ਦ ਨਾਮਜ਼ਦ ਮੈਂਬਰ ਹੈ, ਸਰਕਾਰ ਦਾ ਪ੍ਰਾਪਰਟੀ ਡੀਲਰ ਹੈ, ਬਿਜ਼ਨਸਮੈਨ ਹੈ, ਅਤੇ ਉਹ ਜੇ ਉਹਦੀਆਂ ਭਾਵਨਾਵਾਂ ਇਕੱਲੇ ਦੀਆਂ ਹੋ ਗਈਆਂ, ਜਦੋਂ ਕੇਜਰੀਵਾਲ ਖੁਦ ਕਹਿ ਰਿਹਾ ਕਿ ਮੈਂ ਸੀਤਾ ਜੀ ਦੀ ਤਰ੍ਹਾਂ ਅਗਨੀ ਪ੍ਰੀਖਿਆ ਦੇਵਾਂਗਾ, ਹੁਣ ਉਹ ਖੁਦ ਸੀਤਾ ਜੀ ਵਾਲਾ ਐਕਟ ਕਰਦੇ ਨੇ, ਫਿਰ ਸਵਾਲ ਹੈ ਕਿ ਜਿਹੜੇ ਬਾਕੀ ਪਾਰਟ ਨੇ, ਸ਼੍ਰੀ ਰਾਮ ਦਾ ਪਾਰਟ ਕਿਹਦੇ ਕੋਲ ਹੋਏਗਾ, ਬਾਕੀ ਪਾਰਟ ਕਿਹਦੇ ਕੋਲ ਹੋਣਗੇ, ਪ੍ਰੀਖਿਆ ਉਹਦੀ ਕੌਣ ਲਏਗਾ? ਸੋ ਇਸ ਕਰਕੇ ਜਦੋਂ ਤੁਸੀਂ ਆਪ ਆਪਣੇ ਮੂੰਹ ਚੋਂ ਧਰਮ ਦੇ ਜਿਹੜੇ ਰਹਿਬਰ ਨੇ ਉਹਨਾਂ ਦੀ ਰੀਸ ਕਰਨ ਦੀ ਗੱਲ ਕਰਦੇ ਹੋ, ਜੇ ਕੋਈ ਤੁਹਾਨੂੰ ਉਲਟਾ ਸਵਾਲ ਕਰਕੇ ਪੁੱਛਦਾ, ਉੱਥੇ ਤੁਹਾਡੀਆਂ ਭਾਵਨਾਵਾਂ ਨੂੰ ਠੇਸ ਪਹੁੰਚ ਜਾਂਦੀ ਹੈ। ਸੋ ਇਸ ਕਰਕੇ ਪੋਲੀਟੀਕਲ ਲੋਕ ਨੇ ਸਮੇਂ-ਸਮੇਂ ਸਾਰੇ ਆਪਣੇ ਸ਼ਬਦਾਂ ਦੀ ਇਹ ਮਤਲਬ ਬੇਅਦਬੀ ਕਰਦੇ ਨੇ ਇਸ ਤਰ੍ਹਾਂ ਦੀ, ਪਰ ਜਦੋਂ ਕੋਈ ਇਹਨਾਂ ਨੂੰ ਉਲਟਾ ਸਵਾਲ ਕਰਦਾ ਤੇ ਉਸ ਨੂੰ ਇਹ ਫਿਰ ਇਸ ਤਰ੍ਹਾਂ ਦੀ ਨਕੇਲ ਪਾ ਕੇ ਬਹਾਨੇ ਨਾਲ ਦੱਬਣ ਦੀ ਕੋਸ਼ਿਸ਼ ਕਰਦੇ ਨੇ। ਸੋ ਜ਼ਰੂਰ ਇਸ ਦਾ ਵਿਰੋਧ ਹੋਣਾ ਚਾਹੀਦਾ, ਆਪਣੇ ਆਪਣੇ ਸੋਸ਼ਲ ਸਾਈਟਸ 'ਤੇ ਜ਼ਰੂਰ ਇਸ ਦਾ ਅਸੀਂ ਵਿਰੋਧ ਦਰਜ ਕਰਾਈਏ, ਨਹੀਂ ਤੇ ਫਿਰ ਹੌਲੀ ਹੌਲੀ ਪ੍ਰੈਸ ਦਾ ਕੀ ਹੈ ਅਗਲਾ ਫਿਰ ਠੀਕ ਹੈ। ਗੁਰਲਾਲ ਸਿੰਘ ਕੰਗ ਕਹਿੰਦੇ ਅਸੀਂ ਵੀ ਮਲੋਟ 'ਚ ਮੁਜ਼ਾਹਰਾ ਕਰਾਂਗੇ, ਜ਼ਰੂਰ ਕਰਨਾ ਚਾਹੀਦਾ। ਸੋ ਸੋਸ਼ਲ ਸਾਈਟਸ 'ਤੇ ਤੁਸੀਂ ਆਪਣਾ ਇਸ ਦੇ ਵਿੱਚ ਲਿਖ ਸਕਦੇ ਹੋ, ਅਤੇ ਜਿਸ ਕਰਕੇ ਆਪਣਾ ਆਪਣਾ ਵਿਰੋਧ ਜਿੱਥੇ ਵੀ ਕਿਤੇ ਜਿਹੜੇ ਵੀ ਤੁਹਾਡੇ ਕੋਲ ਸੋਸ਼ਲ ਪੇਜ ਨੇ ਉਹਨਾਂ 'ਤੇ ਕਰ ਸਕਦੇ ਹੋ। ਅਤੇ ਜਿਸ ਕਰਕੇ ਇਹ ਮਤਲਬ ਠੀਕ ਹੈ ਕਿ ਸਮੇਂ-ਸਮੇਂ ਇਹ ਚੀਜ਼ਾਂ ਹੁੰਦੀਆਂ ਨੇ, ਵਿਚਾਰਕ ਮਤਭੇਦ ਹੁੰਦੇ ਨੇ, ਪਰ ਅਫਸੋਸ ਹੈ ਕਿ ਜਿਸ ਪਾਸੇ ਨੂੰ ਸਾਡਾ ਇਹ ਲੋਕਤੰਤਰੀ ਸਿਸਟਮ ਜਾ ਰਿਹਾ, ਲੋਕਤੰਤਰ ਦਾ ਚੌਥਾ ਥੰਮ੍ਹ ਜਿਸ ਤਰ੍ਹਾਂ ਮਰੋੜਿਆ ਜਾ ਰਿਹਾ, ਤਰੋੜਿਆ ਜਾ ਰਿਹਾ, ਬੁਰਕੀਆਂ ਪਾਈਆਂ ਜਾ ਰਹੀਆਂ ਨੇ, ਆਪਣੇ ਨਿੱਜੀ ਮਫਾਦ ਲਈ ਵੀ ਕੁਛ ਲੋਕ ਵਿਕ ਰਹੇ ਨੇ ਅਤੇ ਕੁਛ ਲੋਕ ਸਰਕਾਰਾਂ ਦੇ ਦਬਾਅ ਕਰਕੇ ਚੁੱਪ ਕਰਾਏ ਜਾ ਰਹੇ ਨੇ, ਉਹ ਬਹੁਤ ਮੰਦਭਾਗਾ ਹੈ। ਜ਼ਰੂਰ ਇਸ ਦੇ ਬਾਰੇ ਸਾਨੂੰ ਜਦੋਜਹਿਦ ਕਰਨੀ ਚਾਹੀਦੀ ਹੈ। ਇਸ ਬਾਰੇ ਡਾਕਟਰ ਪਿਆਰੇ ਲਾਲ ਗਰਗ ਹੋਰਾਂ ਵੱਲੋਂ ਇਹ ਅਪੀਲ ਸੀ ਕਿ ਅੱਜ ਸ਼ਾਮ ਪੰਜ ਵਜੇ ਸੈਕਟਰ ਸਤਾਰਾਂ ਚੰਡੀਗੜ੍ਹ ਦੇ ਵਿੱਚ ਇਕੱਤਰਤਾ ਕੀਤੀ ਜਾ ਰਹੀ ਹੈ, ਜ਼ਰੂਰ ਇਸ ਦੇ ਵਿੱਚ ਆਪਣੀ ਹਾਜ਼ਰੀ ਲਗਵਾਉਣੀ ਚਾਹੀਦੀ ਹੈ।